ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦਾ ਇੱਕ ਆਪਣਾ ਨਿਵੇਕਲਾ ਵਿਸ਼ਾ ਲੈ ਕੇ। ਸੋ ਮੈਨੂੰ ਲੱਗਦਾ ਵੀ ਸ਼ਾਇਦ ਇਹ ਸਭ ਤੋਂ ਜ਼ਿਆਦਾ ਮੇਨ ਤੇ ਇੰਪੋਰਟੈਂਟ ਵਿਸ਼ਾ ਹੈ ਨਿਵੇਕਲਾ ਹੋਣ ਦੇ ਨਾਲ ਨਾਲ, ਕਿਉਂਕਿ ਤੁਸੀਂ ਪੜ੍ਹਾਈ ਵੀ ਕਰ ਲਈ, ਪੜ੍ਹਾਈ ਕਰਨ ਤੋਂ ਬਾਅਦ ਜੌਬ ਵੀ ਲੱਗ ਗਏ, ਪਰ ਅਸਲ ਵਿੱਚ ਤੁਹਾਨੂੰ ਸ਼ਾਇਦ ਆਪਣਾ ਜਿਹੜਾ ਲਾਈਫ ਪਾਰਟਨਰ ਹੈ ਉਹ ਨਹੀਂ ਮਿਲ ਰਿਹਾ। ਸੋ ਅਸੀਂ ਹੁਣ ਤੁਹਾਡੇ ਇਸ ਮਸਲੇ ਦਾ ਹੱਲ ਲੈ ਕੇ ਆ ਗਏ ਹਾਂ, ਰਿਸ਼ਤੇ ਘਰ ਦੇ ਬਾਹਰ। ਸੋ ਸਾਡੇ ਕੋਲੇ ਹਰ ਜਾਤ, ਗੋਤ, ਧਰਮ ਦੇ ਰਿਸ਼ਤੇ ਤੁਹਾਨੂੰ ਮਿਲਣਗੇ। ਸੋ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ WhatsApp message ਕਰਨਾ ਹੈ। ਮੈਸੇਜ ਕਰਨ ਤੋਂ ਬਾਅਦ ਤੁਸੀਂ ਜਿਹੜੀ ਆਪਣੀ ਰਿਕਾਰਡ ਕਰਕੇ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੋਊਗੀ, ਤੁਸੀਂ ਆਪਣੇ ਲਈ ਇੱਕ ਮਤਲਬ ਲੜਕਾ ਜਾਂ ਲੜਕੀ ਤੁਸੀਂ ਦੇਖ ਰਹੇ ਹੋ, ਉਸ ਆਪਣੀ ਸਾਰੀ ਡਿਟੇਲ ਤੁਸੀਂ ਇੱਕ ਵਾਰ ਫਿਲਹਾਲ ਇੱਕ ਆਡੀਓ ਰਿਕਾਰਡਿੰਗ ਕਰਕੇ ਤੁਸੀਂ ਸਾਨੂੰ ਮੈਸੇਜ ਦੇ ਥਰੂ ਸੈਂਡ ਕਰ ਦੇਣੀ ਹੈ। ਤੁਹਾਡੀ ਜਿਹੜੀ ਵੀ ਕੋਈ ਡੇਟਾ ਹੋਊਗਾ ਜਾਂ ਤੁਹਾਡੀ ਪ੍ਰੋਫਾਈਲ ਹੋਊਗੀ, ਫਿਲਹਾਲ ਉਹਨੂੰ ਓਨਾ ਟਾਈਮ ਸੇਫ ਰੱਖਿਆ ਜਾਊਗਾ ਜਿੰਨਾ ਟਾਈਮ ਅੱਗੇ ਸਾਹਮਣੇ ਵਾਲੇ ਦੀ ਰਿਕੁਆਇਰਮੈਂਟ ਮੈਚ ਨਹੀਂ ਕਰਦੀ। ਠੀਕ ਹੈ ਜੀ। ਤਾਂ ਸਾਡੇ ਕੋਲ ਹਰ ਤਰ੍ਹਾਂ ਦਾ ਰਿਸ਼ਤਾ ਤੁਹਾਨੂੰ ਦੇਖਣ ਨੂੰ ਮਿਲੂਗਾ, ਜਿਹਦੇ ਵਿੱਚ ਪੜ੍ਹੇ ਲਿਖੇ, ਅਨਪੜ੍ਹ, ਸਰਕਾਰੀ, ਪ੍ਰਾਈਵੇਟ, ਹਰ ਇੱਥੋਂ ਤੱਕ ਕਿ ਮਤਲਬ ਤਲਾਕਸ਼ੁਦਾ ਰਿਸ਼ਤੇ ਵੀ ਸਾਡੇ ਕੋਲੇ ਇਸ ਟਾਈਮ ਮੌਜੂਦ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹਰ ਇੱਕ ਉਹ ਡਾਟਾ ਤੁਹਾਡੇ ਨਾਲ ਸਾਂਝਾ ਕਰਨ ਜਾਵਾਂਗੇ, ਠੀਕ ਹੈ ਜੀ, ਜਿਹਦੇ ਵਿੱਚ ਸਿਰਫ ਮੋਟੀ-ਮੋਟੀ ਜਾਣਕਾਰੀ ਹੀ ਉਹ ਸਾਂਝੀ ਕੀਤੀ ਹੋਊਗੀ। ਜਿਹੜੇ ਵੀ ਭੈਣ ਭਰਾ ਨੂੰ ਮਤਲਬ ਰਿਕੁਆਇਰਮੈਂਟ ਹੋਊਗੀ, ਠੀਕ ਹੈ ਜੀ, ਤੁਸੀਂ ਆਪਣੇ ਲਈ ਲਾਈਫ ਪਾਰਟਨਰ ਲੱਭ ਰਹੇ ਹੋ, ਤਾਂ ਉਹ ਤੁਸੀਂ WhatsApp ਦੇ ਥਰੂ ਮੈਸੇਜ ਕਰ ਸਕਦੇ ਹੋ, ਆਪਣੀ ਵੋਇਸ ਆਡੀਓ ਭੇਜ ਸਕਦੇ ਹੋ, ਠੀਕ ਹੈ ਜੀ। ਕਾਲ ਕਈ ਵਾਰ ਹੋ ਸਕਦਾ ਨਾ ਚੱਕੀ ਜਾਵੇ, ਸੋ ਉਹਦੇ ਲਈ ਮਾਫੀ ਚਾਹਾਂਗੇ। ਡਾਇਰੈਕਟ ਕਾਲ ਤੁਸੀਂ ਨਾ ਕਰਿਓ, ਫਿਲਹਾਲ ਮੈਸੇਜ ਤੁਸੀਂ ਛੱਡ ਦੇਣਾ, ਠੀਕ ਹੈ ਜੀ, ਜਾਂ ਤੁਸੀਂ ਆਪਣੀ ਇੱਕ ਨਾਲ ਵੋਇਸ ਆਡੀਓ ਵੀ ਜ਼ਰੂਰ ਪਾ ਦੇਣੀ ਹੈ ਜਿਹੜੀ ਵੀ ਤੁਹਾਨੂੰ ਰਿਕੁਆਇਰਮੈਂਟ ਹੋਈ, ਠੀਕ ਹੈ ਜੀ। ਸੋ ਕਿਉਂਕਿ ਆਪਾਂ ਨੂੰ ਪਤਾ ਹੈ ਕਿ ਪੜ੍ਹਾਈ ਲਿਖਾਈ ਕਰਦੇ ਹਾਂ ਜਾਂ ਨੌਕਰੀ ਦੀ ਭਾਲ ਵਿੱਚ ਕਰਦੇ ਹਾਂ, ਤਿਆਰੀ ਕਰਦੇ ਹਾਂ, ਤੁਹਾਨੂੰ ਓਨਾ ਸਮਾਂ ਨਹੀਂ ਲੱਗਦਾ ਕਿ ਆਪਾਂ ਦੇਖਿਆ ਕਿ ਸਾਡੇ ਕੋਲ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਆਉਂਦੇ ਆ ਕਿ ਉਹ ਮਤਲਬ ਇੰਨੇ ਅਹੁਦਿਆਂ 'ਤੇ ਪਹੁੰਚ ਗਏ, ਵੱਡੇ ਵੱਡੇ ਅਹੁਦਿਆਂ 'ਤੇ ਵੀ, ਪਰ ਹਜੇ ਤੱਕ ਉਹਨਾਂ ਨੂੰ ਆਪਣਾ ਸਹੀ ਜਿਹੜਾ ਉਹ ਢੁਕਵਾਂ ਰਿਸ਼ਤਾ ਨਹੀਂ ਮਿਲ ਰਿਹਾ, ਠੀਕ ਹੈ ਜੀ। ਉਹਦਾ ਇਹੀ ਇੱਕ ਕਾਰਨ ਹੈ ਕਿ ਜਿਹੜਾ ਟਾਈਮ ਸੀਗਾ ਉਹ ਪੜ੍ਹਾਈ ਲਿਖਾਈ 'ਚ ਜਾਂ ਜੋਬ ਦੀ ਭਾਲ ਦੇ ਵਿੱਚ ਲੰਘ ਗਿਆ, ਪਰ ਹੁਣ ਜਿਹੜੇ ਰਿਸ਼ਤੇ ਆ ਉਹਦੇ ਵਿੱਚੋਂ ਕੁਛ ਰੁਕ ਗਏ, ਜਾਂ ਕਈ ਵਾਰ ਕੀ ਹੁੰਦਾ, ਆਪਣੀ ਜਿਹੜੀ ਰਿਕੁਆਇਰਮੈਂਟਸ ਹੁੰਦੀ ਹੈ ਉਹ ਮੈਚ ਨਹੀਂ ਕਰਦੀ, ਠੀਕ ਹੈ ਜੀ। ਤਾਂ ਦੇਖੋ, ਕਰਨਾ ਪਰਮਾਤਮਾ ਨੇ ਹੈ, ਪਰ ਸਾਡਾ ਇੱਕ ਜਰੀਏ ਦੇ ਥਰੂ ਸ਼ਾਇਦ ਹੋ ਸਕਦਾ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ, ਕਿਸੇ ਭੈਣ ਭਰਾ ਦਾ ਘਰ ਜਿਹੜਾ ਉਹ ਵਸ ਸਕੇ, ਠੀਕ ਹੈ ਜੀ। ਤਾਂ ਸਾਡੀ ਇਹੀ ਇੱਛਾ ਹੋਊਗੀ, ਪਰਮਾਤਮਾ ਵੀ ਅੱਗੇ ਅਰਦਾਸ ਕਰਦੇ ਹਾਂ ਵੀ ਤੁਹਾਡਾ ਜਿਹੜੇ ਸੁਪਨੇ ਆ ਉਹ ਪੂਰੇ ਹੋਣ, ਤੁਹਾਨੂੰ ਆਪਣਾ ਮਨਪਸੰਦੀਦਾ ਜਿਹੜਾ ਪਾਰਟਨਰ ਆ ਉਹ ਮਿਲੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨਾ ਵੀ ਹੋ ਸਕਿਆ ਤੁਹਾਨੂੰ ਉਸ ਜਿਹੜੀ ਤੁਹਾਡੀ ਰਿਕੁਆਇਰਮੈਂਟ ਆ ਉਹਨੂੰ ਪੂਰਾ ਕੀਤਾ ਜਾ ਸਕੇ, ਠੀਕ ਹੈ ਜੀ। ਸੋ ਜੇਕਰ ਕਿਸੇ ਵੀ ਭੈਣ ਭਰਾ ਦਾ ਕੋਈ ਰਿਕੁਆਇਰਮੈਂਟ ਹੋਈ ਤਾਂ ਤੁਸੀਂ ਸਾਨੂੰ ਜਿਹੜਾ ਉਹ ਮੈਸੇਜ ਕਰ ਸਕਦੇ ਹੋ, ਆਡੀਓ ਭੇਜ ਸਕਦੇ ਹੋ, ਠੀਕ ਹੈ ਜੀ। ਹਰ ਜਾਤ, ਗੋਤ, ਧਰਮ ਦੇ ਰਿਸ਼ਤੇ ਜਿਹੜੇ ਸਾਡੇ ਕੋਲ ਅਵੇਲੇਬਲ ਨੇ, ਠੀਕ ਹੈ ਜੀ। ਜਿਵੇਂ ਆਮ ਖਾਸ ਕਰ ਦੇਖੋ, ਜਿਹੜੇ ਵੀ ਆਮ ਕੈਟਾਗਰੀ ਦੇ ਵਿੱਚ ਫਿਲਹਾਲ ਜੇ ਏਰੀਏ ਦੀ ਗੱਲ ਕਰ ਲਈਏ ਤਾਂ ਦੋਸਤੋ, ਏਰੀਏ ਵਿੱਚ ਮਾਨਸਾ, ਬਠਿੰਡਾ, ਬਰਨਾਲਾ, ਠੀਕ ਹੈ ਜੀ, ਤੇ ਇੱਧਰ ਬੁਢਲਾਡਾ, ਸਰਦੂਲਗੜ੍ਹ ਏਰੀਏ ਦਾ ਜਾਂ ਜਿਵੇਂ ਕਹਿ ਦਈਏ ਵੀ ਥੋੜ੍ਹਾ ਬਹੁਤ ਹਰਿਆਣੇ ਦਾ ਏਰੀਆ, ਠੀਕ ਹੈ ਜੀ। ਫਿਲਹਾਲ ਇਸ ਤੱਕ ਏਰੀਏ ਤੱਕ ਜਿਹੜੀ ਆਪਣੀ ਉਹ ਜਿਵੇਂ ਕਹਿ ਦਈਏ ਵੀ ਪਹੁੰਚ ਹੈ, ਠੀਕ ਹੈ ਜੀ। ਇੱਥੋਂ ਆਪਾਂ ਨੂੰ ਜ਼ਿਆਦਾ ਰਿਕੁਆਇਰਮੈਂਟ ਆਉਂਦੀ ਹੈ। ਸੋ ਜੇਕਰ ਕੋਈ ਭੈਣ ਭਰਾ ਹੋਰ ਵੀ ਕੋਈ NRI ਹੈ ਜਾਂ ਕਿਸੇ ਤਰ੍ਹਾਂ ਦਾ, ਤਾਂ ਉਸ ਤਰ੍ਹਾਂ ਦੀ ਰਿਕੁਆਇਰਮੈਂਟ ਉਹਨਾਂ ਨੂੰ ਮੈਨੇਜ ਕੀਤੀ ਜਾਊਗੀ। ਸੋ ਫਿਲਹਾਲ ਸਾਡੇ ਕੋਲ ਇਹੀ ਏਰੀਆ, ਜਿਵੇਂ ਕਹਿੰਦੇ ਮਾਨਸਾ, ਬਠਿੰਡਾ, ਬਰਨਾਲਾ ਤੇ ਜਾਂ ਕਹਿ ਦਈਏ ਵੀ ਬੁਢਲਾਡਾ, ਬਰੇਟਾ ਏਰੀਆ, ਤਕਰੀਬਨ ਸਰਦੂਲਗੜ੍ਹ ਦਾ ਏਰੀਆ, ਇਹ ਆਪਣੀ ਪਹੁੰਚ ਦੇ ਵਿੱਚ ਹੈ। ਜੇਕਰ ਇੱਥੋਂ ਭੈਣ ਭਰਾ ਕੋਈ ਕਿਸੇ ਤਰ੍ਹਾਂ ਦੀ ਰਿਕੁਆਇਰਮੈਂਟ ਰੱਖਦਾ ਤਾਂ ਆਪਾਂ ਨੂੰ ਮੈਸੇਜ ਜ਼ਰੂਰ ਕਰਿਓ, ਠੀਕ ਹੈ ਜੀ। ਸੋ ਕਰਨਾ ਪਰਮਾਤਮਾ ਨੇ, ਆਪਾਂ ਇੱਕ ਜਰੀਏ ਦੇ ਥਰੂ ਜਿੰਨਾ ਵੀ ਹੋ ਸਕਿਆ ਉਹ ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ ਆਪਾਂ ਤੁਹਾਡੇ ਲਈ ਇੱਕ ਵਧੀਆ ਯੋਗ ਤੇ ਇੱਕ ਸੁਚੱਜਾ ਰਿਸ਼ਤਾ ਤੁਹਾਡੇ ਲਈ ਦੇਖਾਂਗੇ। ਸੋ ਕਿਰਪਾ ਕਰਕੇ ਉਹਨਾਂ ਸਾਰੇ ਭੈਣ ਭਰਾਵਾਂ ਨਾਲ ਜਿਹੜੇ ਵੀ ਲੋੜਵੰਦ ਨੇ, ਉਹਨਾਂ ਨਾਲ ਜ਼ਰੂਰ ਸਾਂਝਾ ਕਰੋ ਤਾਂ ਕਿ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ। ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।